ਅੱਜ ਇੱਕ ਬਹੁਤ ਵਧੀਆ home remedy ਤੁਹਾਨੂੰ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਬਹੁਤ ਹੀ ਜ਼ਿਆਦਾ ਮਦਦ ਕਰਨ ਵਾਲੀ ਹੈ, ਜਿਸ ਦੇ ਵਿੱਚ ਜੋ ਹੈ ਬੜੀਆਂ ਆਸਾਨ ਜਿਹੀਆਂ ਚੀਜ਼ਾਂ ਨੇ ਔਰ ਤੁਸੀਂ ਥੰਬਨੇਲ ਦੇਖ ਕੇ ਸਮਝ ਚੁੱਕੇ ਹੋ, ਅੱਜ ਦੀ ਹੈਡਿੰਗ ਦੇਖ ਕੇ ਸਮਝ ਚੁੱਕੇ ਹੋ ਕਿ ਸਰੋਂ ਦਾ ਤੇਲ ਪਲੱਸ ਕਪੂਰ, ਜਦੋਂ ਅਸੀਂ ਇਹਨਾਂ ਦੋਵਾਂ ਚੀਜ਼ਾਂ ਨੂੰ ਮਿਕਸ ਕਰਦੇ ਹਾਂ ਤੇ ਸਾਡੇ ਕਿਹੜੇ-ਕਿਹੜੇ ਹੈਲਥ ਪ੍ਰੋਬਲਮਸ ਦੇ ਵਿੱਚ ਸਾਨੂੰ ਮਦਦ ਕਰੂ। ਤਾਂ ਇਸ ਦੇ ਉੱਪਰ ਆਪਾਂ ਡਿਟੇਲ ਵਿੱਚ ਗੱਲ ਕਰਾਂਗੇ ਕਿ ਦਰਦ ਹੀ ਨਹੀਂ, ਤੁਹਾਡੇ ਹੇਅਰਸ ਦੇ ਲਈ ਵੀ ਇਹ ਕੰਬੀਨੇਸ਼ਨ, ਜਿਵੇਂ ਸਰੋਂ ਦਾ ਤੇਲ ਔਰ ਇਸ 'ਚ ਕਪੂਰ ਮਿਲਾ ਕੇ ਜਦੋਂ ਅਸੀਂ ਲਗਾਵਾਂਗੇ ਤਾਂ ਤੁਹਾਡੇ ਹੇਅਰਸ ਦੇ ਲਈ ਵੀ ਬਹੁਤ ਗੁਣਕਾਰੀ ਰਹਿਣ ਵਾਲਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਰੋਂ ਦੇ ਤੇਲ ਔਰ ਕਪੂਰ ਦੇ ਫਾਇਦਿਆਂ ਨੂੰ ਜਾਣ ਲੈਂਦੇ ਹਾਂ। ਦੇਖੋ, ਸਰੋਂ ਦਾ ਤੇਲ ਜੋ ਹੈ ਐਂਟੀ ਬੈਕਟੀਰੀਅਲ ਹੁੰਦਾ ਹੈ, ਐਂਟੀ ਫੰਗਲ ਹੈ, ਐਂਟੀ ਇਨਫਲੇਮੇਟਰੀ ਗੁਣ ਇਸ ਦੇ ਵਿੱਚ ਹੁੰਦੇ ਨੇ ਤੇ ਇਸ ਦੇ ਲਈ ਇਸੇ ਕਰਕੇ ਅਸੀਂ ਇਸ ਨੂੰ ਜੋ ਹੈ ਸਕਿਨ ਦੇ ਲਈ ਵੀ ਬਹੁਤ ਚੰਗਾ ਮੰਨਿਆ ਜਾਂਦਾ ਹੈ। ਕਿਸੇ ਵੀ ਸਕਿਨ ਦੀ ਕੋਈ ਪ੍ਰੋਬਲਮ ਹੋ ਜਾਏ, ਸਕਿਨ ਇਨਫੈਕਸ਼ਨ ਹੈ ਕਿਤੇ ਵੀ, ਉੱਥੇ ਵੀ ਤੁਹਾਨੂੰ ਢੇਰ ਸਾਰੀ ਰਾਹਤ ਜੋ ਹੈ ਸਰੋਂ ਦੇ ਤੇਲ ਤੋਂ ਮਿਲਦੀ ਹੈ। ਤੇ ਨਾਲ ਆਪਾਂ ਕਪੂਰ ਕਿਉਂ ਐਡ ਕਰ ਰਹੇ ਹਾਂ, ਕਪੂਰ ਬਾਰੇ ਵੀ ਜਾਣ ਲਈਏ ਤਾਂ ਕਪੂਰ ਵੀ ਜੋ ਹੈ ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਲ ਹੈ, ਐਂਟੀ ਇਨਫਲੇਮੇਟਰੀ ਤੇ ਐਂਟੀ ਆਕਸੀਡੈਂਟ ਵੀ ਹੈ। ਸੋ ਢੇਰ ਸਾਰੀਆਂ ਹੈਲਥ ਇਸ਼ੂਜ਼ ਦੇ ਵਿੱਚ ਜੋ ਹੈ ਕਪੂਰ ਤੁਹਾਡੀ ਮਦਦ ਕਰ ਸਕਦਾ ਹੈ। ਤੇ ਇਸ ਨੂੰ ਇਹ ਮਿਕਸਚਰ ਜਿਹੜਾ ਆਪਾਂ ਬਣਾਉਣਾ ਹੈ, ਬਣਾਉਣਾ ਕਿਵੇਂ, ਇਹ ਵੀ ਧਿਆਨ ਨਾਲ ਜ਼ਰੂਰ ਸਮਝੋ। ਸਰੋਂ ਦਾ ਤੇਲ ਜਿਹੜਾ ਹੈ ਹਲਕਾ ਗਰਮ ਕਰਨਾ ਹੈ। ਦੇਖੋ, ਇਸ ਨੂੰ ਬਹੁਤ ਜ਼ਿਆਦਾ ਤੇਜ਼ ਇੱਥੇ ਆਪਾਂ ਗਰਮ ਨਹੀਂ ਕਰਨਾ ਹੈ। ਆਪਾਂ ਹਾਲਾਂਕਿ ਕੋਈ ਤੇਲ ਵੈਸੇ ਤਿਆਰ ਕਰਦੇ ਹਾਂ ਕਿਸੇ ਚੀਜ਼ ਦਾ, ਤਾਂ ਆਪਾਂ ਸਰੋਂ ਦੇ ਤੇਲ ਵਿੱਚ ਉਹ ਚੀਜ਼, ਚਾਹੇ ਆਪਾਂ ਬਦਾਮ ਦਾ ਤੇਲ ਬਣਾਈਏ, ਮੇਥਿਆਂ ਦਾ, ਤਾਂ ਉਸ ਨੂੰ ਅੱਛੀ ਤਰ੍ਹਾਂ ਤੇਜ਼ ਗਰਮ ਤੇਲ ਦੇ ਵਿੱਚ ਆਪਾਂ ਜੋ ਹੈ ਭੁੰਨ ਲੈਂਦੇ ਹਾਂ, ਇੱਕ ਹਿਸਾਬ ਨਾਲ ਗਰਮ ਕਰ ਲੈਂਦੇ ਹਾਂ ਆਈ ਮੀਨ, ਤਾਂ ਫਿਰ ਉਸ ਤੋਂ ਬਾਅਦ ਉਹ ਤੇਲ ਤਿਆਰ ਹੁੰਦਾ। ਲੇਕਿਨ ਜਦੋਂ ਆਪਾਂ ਕਪੂਰ ਦੀ ਗੱਲ ਕਰ ਰਹੇ ਹਾਂ ਤਾਂ ਸਰੋਂ ਦਾ ਤੇਲ ਤੁਸੀਂ ਹਲਕਾ ਗਰਮ ਕਰਨਾ ਹੈ। ਇਸ ਦੇ ਵਿੱਚ ਤੁਸੀਂ ਜੋ ਹੈ ਕਪੂਰ ਮਿਕਸ ਕਰ ਲੈਣੀ ਹੈ ਔਰ ਇਹ ਮਿਕਸ ਕਰਕੇ ਜਿਹੜਾ ਤੇਲ ਰੈਡੀ ਹੋ ਗਿਆ ਹੈ, ਇਸ ਦੇ ਨਾਲ ਤੁਸੀਂ ਮਾਲਿਸ਼ ਕਰ ਸਕਦੇ ਹੋ ਜਿੱਥੇ ਵੀ ਤੁਹਾਨੂੰ ਬਾਡੀ ਵਿੱਚ ਪੇਨ ਹੋ ਰਿਹਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਗਠੀਏ ਦੇ ਦਰਦ ਤੋਂ ਜਿਹੜੇ ਪਰੇਸ਼ਾਨ ਚੱਲ ਰਹੇ ਨੇ, ਗੋਡਿਆਂ ਦੇ ਵਿੱਚ ਦਰਦ ਅਗਰ ਬਹੁਤ ਜ਼ਿਆਦਾ ਹੈ ਗਠੀਏ ਕਰਕੇ, ਤਾਂ ਤੁਸੀਂ ਇਸ ਦੇ ਨਾਲ ਇਸ ਤੇਲ ਨੂੰ ਤਿਆਰ ਕਰਕੇ ਜੋ ਹੈ ਰੱਖ ਸਕਦੇ ਹੋ ਇੱਕ ਸ਼ੀਸ਼ੀ ਦੇ ਵਿੱਚ ਔਰ ਜਿੱਥੇ ਦਰਦ ਹੋਵੇ ਉੱਥੇ ਹਲਕੇ ਹਲਕੇ ਹੱਥਾਂ ਨਾਲ ਇਸ ਦੇ ਨਾਲ ਮਸਾਜ ਤੁਸੀਂ ਕਰੋਗੇ, ਮਾਲਿਸ਼ ਜੋ ਹੈ ਲਗਾਤਾਰ ਅਗਰ ਇਸ ਦੀ ਕਰੋਗੇ ਤਾਂ ਤੁਸੀਂ ਦੇਖੋਗੇ ਗਠੀਏ ਦਾ ਜਿਹੜਾ ਦਰਦ ਹੈ ਉਹ ਵੀ ਘਟੇਗਾ ਤੇ ਗਠੀਏ ਕਰਕੇ ਜਿਹੜੀ ਸੋਜਿਸ਼ ਹੋ ਜਾਂਦੀ ਹੈ ਜੁਆਇੰਟਸ ਦੇ ਉੱਪਰ, ਜੋੜਾਂ ਦੇ ਉੱਪਰ, ਉਹ ਸੋਜਿਸ਼ ਵੀ ਇਸ ਤੇਲ ਦੇ ਨਾਲ ਤੁਹਾਡੀ ਠੀਕ ਹੋਣ ਵਾਲੀ ਹੈ। ਸੋ ਜ਼ਰੂਰ ਜੋ ਹੈ ਜਿਨ੍ਹਾਂ ਨੂੰ ਵੀ ਗਠੀਏ ਦਾ ਦਰਦ ਹੈ, ਗਠੀਏ ਦੀ ਪ੍ਰੋਬਲਮ ਚੱਲ ਰਹੀ ਹੈ, ਉਹ ਇਹ ਤੇਲ ਜ਼ਰੂਰ ਘਰੇ ਤਿਆਰ ਕਰਕੇ ਰੱਖ ਸਕਦੇ ਨੇ। ਅੱਗੋਂ ਗੱਲ ਕਰੀਏ, kamar dard ਤੋਂ ਰਾਹਤ ਵੀ ਤੁਹਾਨੂੰ ਮਿਲੇਗੀ। ਦੇਖੋ, ਲੇਡੀਜ਼ ਦੀ ਆਪਾਂ ਗੱਲ ਕਰੀਏ, ਪੂਰਾ ਦਿਨ ਖੜੇ ਹੋ ਕੇ ਕੰਮ ਕਰਨਾ ਪੈਂਦਾ, ਚਾਹੇ ਕਿਚਨ ਦੀ ਗੱਲ ਕਰ ਲਈਏ, ਘਰ ਦੀਆਂ ਸਾਫ਼ ਸਫਾਈਆਂ ਦੀ ਗੱਲ ਕਰ ਲਈਏ, ਕੱਪੜੇ ਧੋਣੇ ਹੈ, ਚਾਹੇ ਕੱਪੜੇ ਬੈਠ ਕੇ ਧੋਣੇ ਹੈ, ਚਾਹੇ ਵਾਸ਼ਿੰਗ ਮਸ਼ੀਨ 'ਚ ਵੀ ਧੋਣੇ ਹੋਣ ਤਾਂ ਵੀ ਖੜੇ ਤਾਂ ਰਹਿਣਾ ਹੀ ਪੈਂਦਾ। ਤੇ ਕਈਆਂ ਦੀ ਜੋ ਹੈ ਬੈਕ ਪੇਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਔਰ ਇਸ ਕਮਰ ਦੇ ਦਰਦ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਕਈਆਂ ਨੂੰ ਰਹਿੰਦੀ ਹੈ। ਤਾਂ ਤੁਹਾਡੇ ਲਈ ਵੀ ਇਹ ਜਿਹੜਾ ਤੇਲ ਆਪਾਂ ਬਣਾਇਆ ਹੈ, ਸਰੋਂ ਦਾ ਤੇਲ, ਉਸ ਦੇ ਵਿੱਚ ਕਪੂਰ ਪਾ ਕੇ ਤੁਹਾਡੇ ਲਈ ਬਹੁਤ ਫਾਇਦੇਮੰਦ ਰਹਿਣ ਵਾਲਾ ਹੈ। ਚਾਹੇ ਤਾਂ ਸੌਣ ਤੋਂ ਪਹਿਲਾਂ ਤੁਸੀਂ ਇਸ ਦੇ ਨਾਲ ਮਸਾਜ ਕਰੋ, ਆਪਣੇ ਕਮਰ ਦੀ ਮਾਲਿਸ਼ ਕਰੋਗੇ ਤਾਂ ਤੁਹਾਡਾ ਜਿਹੜਾ ਦਰਦ ਹੈ ਠੀਕ ਹੋ ਜਾਏਗਾ ਔਰ ਰੈਗੂਲਰ ਅਗਰ ਇਸ ਦੇ ਨਾਲ ਮਾਲਿਸ਼ ਕਰਨੀ ਸ਼ੁਰੂ ਕਰੋਗੇ ਤਾਂ ਕਮਰ ਦਾ ਦਰਦ ਹੋਏਗਾ ਹੀ ਨਹੀਂ, ਇਹ ਬਿਲਕੁਲ ਠੀਕ ਰਹਿਣ ਵਾਲਾ ਹੈ।
ਅੱਗੋਂ ਗੱਲ ਕਰ ਲਈਏ, ਅੱਜਕੱਲ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਵਾਲਾਂ ਦਾ ਝੜਨਾ, ਇੱਕ ਬਹੁਤ ਵੱਡਾ ਇਸ਼ੂ ਸਭ ਦੇ ਲਈ ਬਣਿਆ ਹੁੰਦਾ ਕਿ ਕਿਵੇਂ ਠੀਕ ਕਰੀਏ। ਦੇਖੋ, ਤੁਹਾਡੇ ਘਰ ਦੇ ਵਿੱਚ ਬੜੀਆਂ ਆਸਾਨ ਜਿਹੀਆਂ ਚੀਜ਼ਾਂ ਨੇ ਔਰ ਬਹੁਤ ਮਹਿੰਗੀਆਂ ਚੀਜ਼ਾਂ ਨਹੀਂ ਹੈ। ਸਰੋਂ ਦਾ ਤੇਲ ਵੀ ਤਕਰੀਬਨ ਹਰੇਕ ਦੇ ਘਰ ਦੇ ਵਿੱਚ ਹੁੰਦਾ ਤੇ ਕਪੂਰ ਵੀ ਜੋ ਹੈ ਤਕਰੀਬਨ ਹਰ ਘਰ ਦੇ ਵਿੱਚ ਹੁੰਦੀ ਹੀ ਹੈ। ਸੋ ਸਰੋਂ ਦੇ ਤੇਲ ਵਿੱਚ ਕਪੂਰ ਮਿਕਸ ਕਰਕੇ ਜਿਹੜਾ ਮਿਸ਼ਰਣ ਬਣ ਗਿਆ, ਇਸ ਨੂੰ ਤੁਸੀਂ ਆਪਣੇ ਹੇਅਰਸ ਦੀ ਰੂਟਸ ਵਿੱਚ ਲਗਾਓਗੇ ਤਾਂ ਹਫਤੇ ਵਿੱਚ ਦੋ ਵਾਰ ਤੁਸੀਂ ਲਗਾਓ, ਤਾਂ ਤੁਸੀਂ ਜਦੋਂ ਰੈਗੂਲਰ ਇਸ ਨੂੰ ਕੁਝ ਹਫਤੇ ਯੂਜ਼ ਕਰ ਲੋਗੇ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਜੋ ਪਹਿਲਾਂ ਤੁਹਾਡਾ ਹੇਅਰ ਫਾਲ ਹੋ ਰਿਹਾ ਸੀ, ਬਾਲ ਬਹੁਤ ਜ਼ਿਆਦਾ ਝੜ ਰਹੇ ਸੀ, ਕੰਘੀ ਕਰਦੇ ਸੀ ਤਾਂ ਫਰਸ਼ ਤੇ ਬਾਲ ਹੀ ਬਾਲ ਹੋ ਜਾਂਦੇ ਸੀ, ਉਹ ਪ੍ਰੋਬਲਮ ਤੁਹਾਡੀ ਇੱਥੇ ਠੀਕ ਹੋਣ ਵਾਲੀ ਹੈ। ਤੇ ਸਿਰਫ ਬਾਲ ਝੜਨਾ ਹੀ ਨਹੀਂ, ਜਿਨ੍ਹਾਂ ਨੂੰ ਡੈਂਡਰਫ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਈਆਂ ਦੀ ਸਕਿਨ ਦੇ ਜਿਹੜੀ ਸਕੈਲਪ ਹੈ ਉਸਦੇ ਵਿੱਚ ਇੱਕ ਲੇਅਰ ਹੀ ਬਣਨੀ ਸ਼ੁਰੂ ਹੋ ਜਾਂਦੀ ਹੈ ਡੈਂਡਰਫ ਦੀ, ਤਾਂ ਉਹਨਾਂ ਲਈ ਵੀ ਇਹ ਜਿਹੜਾ ਤੇਲ ਹੈ ਬਹੁਤ ਫਾਇਦੇਮੰਦ ਰਹਿਣ ਵਾਲਾ ਹੈ। ਹਫਤੇ ਵਿੱਚ ਦੋ ਵਾਰ ਤੁਸੀਂ ਜ਼ਰੂਰ ਇਹ ਤੇਲ, ਕਪੂਰ ਨਾਲ ਬਣਾਇਆ ਜਿਹੜਾ ਇਹ ਤੇਲ ਹੈ, ਆਪਣੇ ਹੇਅਰ ਰੂਟਸ ਦੇ ਵਿੱਚ ਲਗਾਓਗੇ, ਸਕੈਲਪ ਤੇ ਲਗਾਓਗੇ ਔਰ ਉਸ ਤੋਂ ਬਾਅਦ ਤੁਸੀਂ ਥੋੜਾ ਚਿਰ ਰੱਖ ਕੇ ਆਪਣਾ ਹੈਡ ਵਾਸ਼ ਕਰ ਲਓ ਅੱਛੀ ਤਰ੍ਹਾਂ ਨਾਲ। ਤੇ ਜਦੋਂ ਹਫਤੇ ਵਿੱਚ ਦੋ ਵਾਰ ਲਗਾਓਗੇ ਔਰ 3-4 ਹਫਤੇ ਤੁਸੀਂ ਇਸ ਤਰ੍ਹਾਂ ਲਗਾਓਗੇ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਡੈਂਡਰਫ ਦੀ ਪੁਰਾਣੀ ਤੋਂ ਪੁਰਾਣੀ ਵੀ ਜਿਹੜੀ ਤੁਹਾਡੀ ਪ੍ਰੋਬਲਮ ਚੱਲ ਰਹੀ ਹੈ, ਸਿੱਕਰੀ ਦੀ ਪ੍ਰੋਬਲਮ ਚੱਲ ਰਹੀ ਹੈ, ਠੀਕ ਹੋ ਜਾਣ ਵਾਲੀ ਹੈ। ਅਗਲੀ ਗੱਲ ਕਰੀਏ, ਅੱਖਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਦੇਖੋ, ਇਹ ਤੇਲ ਅੱਖਾਂ ਤੇ ਨਹੀਂ ਲਗਾਉਣਾ ਹੈ, ਇਹ ਤੇਲ ਤੁਸੀਂ ਜਿਹੜਾ ਆਪਾਂ ਤਿਆਰ ਕੀਤਾ ਹੈ, ਪੈਰ ਦੀਆਂ ਤਲੀਆਂ ਦੇ ਵਿੱਚ ਤੁਸੀਂ ਇਹਦੇ ਨਾਲ ਮਾਲਿਸ਼ ਕਰਨੀ ਹੈ ਰਾਤ ਨੂੰ ਸੌਣ ਤੋਂ ਪਹਿਲਾਂ। ਜੀ ਹਾਂ, ਜਦੋਂ ਤੁਸੀਂ ਆਪਣੀ ਤਲੀਆਂ ਦੀ ਮਾਲਿਸ਼ ਕਰੋਗੇ ਨਾ ਇਸ ਤੇਲ ਦੇ ਨਾਲ, ਤਾਂ ਬਲੱਡ ਸਰਕੂਲੇਸ਼ਨ ਇੱਕਦਮ ਤੁਹਾਡਾ ਵਧੀਆ ਰਹਿਣ ਵਾਲਾ ਹੈ। ਔਰ ਜਿਨ੍ਹਾਂ ਦੀ ਅੱਖਾਂ ਕਮਜ਼ੋਰ ਹੋਣ ਲੱਗੀਆਂ ਸੀ, ਅੱਖਾਂ ਦੇ ਵਿੱਚ ਕਿਸੇ ਤਰ੍ਹਾਂ ਨਾਲ ਅਗਰ ਦਰਦ ਰਹਿੰਦਾ ਹੈ, ਤਾਂ ਉੱਥੇ ਇਹ ਬਹੁਤ ਅੱਛਾ ਹੈ। ਬਹੁਤ ਹੈਲਦੀ ਤੁਸੀਂ ਇਸ ਦੇ ਨਾਲ ਰਹਿਣ ਵਾਲੇ ਹੋ, ਬਲੱਡ ਫਲੋ ਤੁਹਾਡਾ ਅੱਛਾ ਹੋ ਜਾਏਗਾ, ਦਿਲ ਦੀ ਸਿਹਤ ਵੀ ਵਧੀਆ ਬਣੇਗੀ ਹੀ ਜਦੋਂ ਸਾਡਾ ਬਲੱਡ ਫਲੋ ਸਹੀ ਰਹੇਗਾ। ਤਾਂ ਜ਼ਰੂਰ ਤੁਸੀਂ ਦੇਖੋ, ਸਰੋਂ ਦੇ ਤੇਲ ਦੇ ਵਿੱਚ ਕਪੂਰ ਮਿਕਸ ਕਰਕੇ ਇਹ ਤੇਲ ਬਣਾ ਕੇ ਤਾਂ ਤੁਸੀਂ ਘਰ ਦੇ ਵਿੱਚ ਹੀ ਰੱਖ ਸਕਦੇ ਹੋ। ਕਿਸੇ ਨੂੰ ਵੀ ਕਦੇ ਵੀ ਕਿਤੇ ਦਰਦ ਹੁੰਦੀ ਹੈ ਤਾਂ ਉੱਥੇ ਇਸ ਦੇ ਨਾਲ ਤੁਸੀਂ ਮਾਲਿਸ਼ ਕਰ ਸਕਦੇ ਹੋ। ਕਈ ਵਾਰੀ ਕੋਈ ਸੱਟ ਲੱਗ ਜਾਂਦੀ ਹੈ, ਕਈ ਵਾਰੀ ਕਿਤੇ ਗੋਡਾ ਵੱਜ ਜਾਂਦਾ ਹੈ, ਕੋਈ ਠੇਡਾ ਲੱਗ ਜਾਂਦਾ ਹੈ, ਤਾਂ ਤੁਸੀਂ ਇਸ ਦੇ ਨਾਲ ਮਾਲਿਸ਼ ਕਰਕੇ ਜੋ ਹੈ ਆਪਣੀ ਦਰਦ ਤੋਂ ਰਾਹਤ ਪਾ ਸਕਦੇ ਹੋ। ਕਿਸੇ ਤਰ੍ਹਾਂ ਦੀ ਸੋਜਿਸ਼ ਹੋ ਗਈ ਹੈ, ਉਸ ਤੋਂ ਵੀ ਤੁਸੀਂ ਰਾਹਤ ਪਾ ਸਕਦੇ ਹੋ। arthritis ਵਾਲਿਆਂ ਲਈ, ਗਠੀਏ ਜਿਨ੍ਹਾਂ ਦਾ ਦਰਦ, ਗਠੀਏ ਦਾ, arthritis ਦਾ ਦਰਦ ਰਹਿੰਦਾ ਹੈ, ਉਹਨਾਂ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ ਹੈ। ਸੋ ਜ਼ਰੂਰ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ। ਅਗਰ ਤੁਸੀਂ ਵੀ ਕੋਈ ਅਜਿਹਾ ਘਰੇਲੂ ਨੁਸਖਾ, ਕੋਈ home remedy ਅਪਣਾਉਂਦੇ ਹੋ, ਤਾਂ ਤੁਸੀਂ ਵੀ ਆਪਣਾ ਉਹ ਨੁਸਖਾ ਜ਼ਰੂਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ ਤਾਂ ਕਿ ਬਾਕੀ ਵੀ ਉਸਦਾ ਫਾਇਦਾ ਜ਼ਰੂਰ ਲੈ ਸਕਣ। ਸੋ ਵੀਡੀਓ ਅੱਛੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।